ਹਾਂਜੀ ਸਰ, ਅੱਜ ਰਸਦ ਲੈ ਕੇ ਪਹੁੰਚੇ ਹੋ ਹਲਕੇ ਦੇ ਵਿੱਚ, ਹੜ੍ਹ ਪੀੜਤ ਏਰੀਏ ਦੇ ਵਿੱਚ, ਕੀ ਕਹੋਗੇ ਜੀ?
ਬਾਈ ਜੀ, ਹੈ ਤਾਂ ਕੋਈ ਗੱਲ ਨਹੀਂ ਕਹਿਣ ਵਾਲੀ, ਜਿਹੜਾ ਇੰਨਾ ਵੱਡਾ ਦੁੱਖ ਦਰਦ ਇਹਨਾਂ ਲੋਕਾਂ ਦਾ,
ਜੀ ਜੀ।
ਅਸੀਂ ਕੀ ਦੇ ਸਕਦੇ ਹਾਂ? ਸਿਰਫ ਮਲਮ ਲਾਉਣ ਆਏ ਹਾਂ ਭਰਾਵਾ।
ਜੀ।
ਮੈਂ ਜਦੋਂ ਉੱਥੋਂ ਤੁਰਿਆ ਸੀ, ਦੋ ਸੌ ਤੇ ਪਚਾਸੀ ਦੇ ਕਰੀਬ ਟਰਾਲੀਆਂ ਸੀਗੀਆਂ ਲੈ ਕੇ ਤੁਰਿਆ ਰਾਸ਼ਨ ਦੀਆਂ।
ਜੀ ਜੀ।
ਇੱਥੋਂ ਤੱਕ ਆਉਂਦੇ ਆਉਂਦੇ ਪਿੱਛੇ ਹੀ ਸਾਰਾ ਕੁਝ ਬਚੇਗਾ, ਥੋੜਾ ਜਿਹਾ ਹੀ ਰਹਿ ਗਿਆ, ਬਾਕੀ ਮੈਂ ਕੱਲ੍ਹ ਨੂੰ ਫੇਰ ਲੈ ਕੇ ਆਉਂਗਾ।
ਜੀ।
ਮਨ ਬਹੁਤ ਜ਼ਿਆਦਾ ਦੁਖੀ, ਥੋੜਾ ਨਹੀਂ, ਮੈਂ ਖੋਲ ਕੇ ਨਹੀਂ ਵਿਖਾ ਸਕਦਾ।
ਜੀ। ਜੀ।
ਭਾਈ ਜੀ, ਜਿਹਦੇ ਨਾਲ ਵਾਪਰਦੀ ਆ ਉਸੇ ਨੂੰ ਪਤਾ ਲੱਗਦਾ। ਜਿਵੇਂ ਕਹਿੰਦੇ ਨਾ, ਜਿਸ ਤਨ ਲਾਗੇ ਉਸ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਉਹ ਗੱਲ ਆ ਵੀ ਉਹਨਾਂ ਭਰਾਵਾਂ ਨੂੰ ਪੁੱਛੋ ਜਿਹੜੇ ਇਸ ਪਾਣੀ ਚੋਂ ਆ ਵੇਖ ਹੁਣ ਚੱਲੇ ਆ।
ਜੀ ਜੀ।
ਉੱਥੇ ਇੰਨਾ ਜ਼ਿਆਦਾ ਮਤਲਬ ਦੇਖਿਆ ਨਹੀਂ ਜਾਂਦਾ।
ਬੁਰਾ ਹਾਲ ਆ। ਜੀ।
ਨਾ ਤਾਂ ਵਿਚਾਰੇ ਛੱਡ ਕੇ ਘਰ ਆਉਣ ਜੋਗੇ ਆ, ਕਈ ਉੱਥੇ ਬੈਠੇ, ਅੱਧੇ ਕਈ ਇੱਧਰ ਬੈਠੇ ਆ, ਬੁਰਾ ਹਾਲ ਆ। ਜਿਹੜੇ ਬੰਦੇ ਨੇ ਦਿਹਾੜੀ ਕਰਕੇ ਰੋਟੀ ਖਾਣੀ, ਉਹ ਵਿਚਾਰਾ ਅੱਜ ਕੀ ਕਰੇ?
ਜੀ ਜੀ।
ਚਲੋ ਆਏ ਆ ਥੋੜਾ ਬਹੁਤਾ ਉਹਨਾਂ ਦੀ ਮਦਦ ਕਰਨ ਵਾਸਤੇ। ਮੈਂ ਬਾਕੀਆਂ ਨੂੰ ਵੀ ਕਹਿੰਦਾ ਵਾਂ, ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਬਲ ਦੇਵੇ, ਇੱਥੇ ਆਣ ਕੇ ਇਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਆਪਾਂ ਚੱਲੀਏ, ਪਾਰਟੀ ਤੋਂ ਉੱਪਰ ਉੱਠ ਕੇ ਇਹਨਾਂ ਲੋਕਾਂ ਦੀ ਸਾਰ ਲਈਏ। ਚਲੋ ਇਹ ਆ ਵੀ ਉਹ ਤਾਂ ਪ੍ਰਮਾਤਮਾ ਤਾਂ ਵੇਖਦਾ ਹੀ ਹੈ ਨਾ, ਕੋਈ ਆਪਾਂ ਇਹ ਥੋੜੀ ਕੋਈ ਅਹਿਸਾਨ ਕਰਨ ਆਏ ਆ, ਇੱਕ ਆਪਣਾ ਫਰਜ਼ ਆ ਇਨਸਾਨੀਅਤ ਨਾਤੇ, ਕੋਈ ਵੀ ਦੁਨੀਆ ਤੇ ਭੁੱਖਾ ਬੈਠਾ ਉਹਦੀ ਰੋਟੀ ਦੇਣੀ, ਕਿਉਂਕਿ ਆਪਾਂ ਨੂੰ ਪਰਮਾਤਮਾ ਨੇ ਬ- ਬਥੇਰਾ ਕੁਝ ਦਿੱਤਾ ਵਾ, ਤੇ ਜੇ ਆਪਾਂ ਥੋੜਾ ਜਿਹਾ ਦੇ ਦਿਆਂਗੇ ਵਿੱਚੋਂ ਕੁਝ ਨਹੀਂ ਫਰਕ ਪੈਂਦਾ।
ਜੀ ਜੀ। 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 ਜੀ ਜੀ। ਜੀ ਜੀ।
ਇਸ ਕਰਕੇ ਇਹਨਾਂ ਦੀ ਮਦਦ ਕਰਨਾ ਸਾਡਾ ਸਾਰਿਆਂ ਦਾ ਇਨਸਾਨੀ ਫਰਜ਼ ਬਣਦਾ। ਇਹ ਵਿਚਾਰੇ ਇਹਨਾਂ ਨਾਲ ਥੋੜਾ ਜਿਹਾ ਇਹਨਾਂ ਨੂੰ ਸਹਾਰਾ ਮਿਲੂਗਾ, ਜਿਵੇਂ ਕਿ ਕਹਿੰਦੇ ਜਲਮ ਜ਼ਖਮ ਤੇ ਮਲਮ ਲਾਉਣ ਵਾਲੀ ਗੱਲ ਹੋ ਜੂ।
ਜੀ। ਜੀ। ਪਾਣੀ ਨੂੰ ਲੈ ਕੇ ਕੋਈ ਅਪਡੇਟ ਮਿਲੀ ਹੈ ਜੀ?
ਅੱਜ ਪਾਣੀ ਹਜੇ ਤੱਕ ਤਾਂ ਕੁਛ ਨਹੀਂ, ਮੈਂ ਹਜੇ ਤਾਂ ਵਧਿਆ ਹੀ ਆ, ਘਟਿਆ ਨਹੀਂ ਗਾ।
ਕੀ ਸਥਿਤੀ ਹੈ ਜੀ? ਜੀ।
ਪਰ ਇਹ ਆ ਵੀ ਪਤਾ ਕੋਈ ਨਹੀਂ ਇਸ ਕਦੋਂ ਤੱਕ ਚੱਲਦਾ, ਕਿਉਂਕਿ ਪਰਮਾਤਮਾ ਦਾ ਕਿਸੇ ਨੂੰ ਨਹੀਂ ਪਤਾ ਵੀ ਇਹ ਕਿੰਨਾ ਮੀਂਹ ਪਾਉਣਾ ਤੇ ਕਿੰਨਾ ਨਹੀਂ, ਕੋਈ ਅੰਦਾਜ਼ਾ ਨਹੀਂ।
ਜੀ। ਜੀ। ਜੀ ਜੀ।
ਤੇ ਅਸੀਂ ਇਹਨਾਂ ਦੇ ਨਾਲ ਖੜੋਤੇ ਜਿੰਨੀ ਜੋਗੇ ਹੈਗੇ ਆ।
ਜੀ।
ਤੇ ਬਾਕੀਆਂ ਨੂੰ ਵੀ ਮੈਂ ਕਹਿੰਦਾ, ਭਰਾਵਾਂ ਨੂੰ ਜਿਹੜੇ ਵੇਖਦੇ ਮੇਰੇ ਵੀ ਚੈਨਲ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਮੇਰੀ ਹੱਥ ਜੋੜ ਕੇ, ਭਰਾਵੋ ਇਹਨਾਂ ਦਾ ਸਾਥ ਦਿਓ ਤੇ ਆਪਾਂ ਨੂੰ ਪਰਮਾਤਮਾ ਹੋਰ ਦਊਗਾ।
ਜੀ।
ਜਦੋਂ ਇੱਕ ਕਹਿੰਦੇ ਆ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਤੇ ਆਮ ਬਾਣੀ ਦੇ ਵਿੱਚ ਵੀ ਲਿਖਿਆ ਵਾ ਵੀ ਜਿਹੜਾ ਕੋਈ ਕਿਸੇ ਗਰੀਬ ਦੀ ਮਦਦ ਕਰਦਾ, ਇਹ ਤੋਂ ਵੱਡੀ ਸਹਾਇਤਾ ਕੋਈ ਨਹੀਂ ਹੋ ਸਕਦੀ।
ਜੀ ਜੀ। ਜੀ।
ਜਦੋਂ ਇਹੋ ਜਿਹੀ ਆਫਤ ਦੇ ਵਿੱਚ ਸਾਡਾ ਸਾਦਾ ਮੈਂ ਇੰਨਾ ਕਹਿੰਦਾ ਹੋਇਆ।
ਜੀ। ਰਾਹਤ ਕੇਂਦਰਾਂ ਨੂੰ ਮੇਨਟੇਨ ਕੀਤਾ ਜਾ ਰਿਹਾ ਜੀ?
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਹੋਕਾ ਦਿੰਦੇ ਹਾਂ, ਪਿੱਛੇ ਵੀ ਪਤਾ ਕਰ ਲਓ ਜਾ ਕੇ ਆ ਪਿਛਲੇ ਪਿੰਡ ਕੋਈ ਸਭ ਨੂੰ ਦਿੱਤਾ ਰਾਸ਼ਨ, ਕੋਈ ਅਕਾਲੀ ਨਹੀਂ, ਕਾਂਗਰਸ ਨਹੀਂ, ਕੋਈ ਇਸ ਗੱਲ ਦਾ ਭੇਦਭਾਵ ਨਹੀਂ। ਆ ਮਗਰਲੇ ਪਿੰਡ ਜਾ ਕੇ ਹਰ ਇੱਕ ਥਾਂ ਤੇ ਹੋਕਾ ਦਿੰਦਾ ਮੈਂ ਵੀ ਕੋਈ ਅਕਾਲੀ ਕਾਂਗਰਸ ਦਾ ਮਸਲਾ ਨਹੀਂਗਾ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਆ, ਜਿਹੜੇ ਮਰਜ਼ੀ ਆਓ, ਮੇਰਾ ਫਰਜ਼ ਆ ਮੈਂ ਸਭ ਦੀ ਜਿੰਨੀ ਕੁ ਜੋਗਾ ਆ ਮਦਦ ਕਰਾਂ।
ਜੀ। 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 ਜੀ, ਧੰਨਵਾਦ ਜੀ।